ਕਹਿੰਦੇ ਹਥਿਆਰ ਉਹੀ ਜਿਹੜਾ ਮੌਕੇ ਤੇ ਚੱਲ ਜੇ। ਅੱਜ ਕੋਈ ਸਬਜ਼ੀ ਹੈ ਨਹੀਂ ਸੀਗੀ ਤੇ ਮੈਂ 2 ਕੁ ਮਿੰਟ ਸੋਚ ਕੇ ਮੈਂ ਕਿਹਾ ਕੀ ਬਣਾਵਾਂ ਅੱਜ। ਫਿਰ ਮੈਂ ਕਿਹਾ ਮਨਾ ਚੱਲ ਖੜ੍ਹੀ ਹੋ ਜਾ ਤੇ ਸਪੈਸ਼ਲ ਜਿਹੀ ਸਬਜ਼ੀ ਬਣਾ। ਤੇ ਮੈਂ ਫਿਰ ਬਣਾਈ ਜੀ ਸਬਜ਼ੀ ਆਪਣੇ ਸਪੈਸ਼ਲ ਰਸ ਭਰੀ ਪਿਆਜ਼ ਦੀ ਤੇ ਛੋਲਿਆਂ ਦੀ ਦਾਲ ਦੀ, ਠੀਕ ਹੈ ਜੀ। ਉਹ ਆਪਾਂ ਕਿਵੇਂ ਤਿਆਰ ਕੀਤੀ, ਉਹ ਤੁਹਾਡੇ ਨਾਲ ਵੀ ਸਾਂਝੀ ਕਰ ਲੈਂਦੇ ਹਾਂ, ਕਿਉਂਕਿ ਕਈ ਵਾਰੀ ਸਬਜ਼ੀ ਨਹੀਂ ਘਰੇ ਹੁੰਦੀ ਤਾਂ ਵੀ ਆਪਣਾ ਮਤਲਬ ਕਿ ਐਂ ਹੋ ਜਾਂਦਾ ਵੀ ਆਪਾਂ ਹੁਣ ਕੀ ਬਣਾਈਏ, ਤੇ ਜਾਂ ਕਈ ਵਾਰੀ ਆਪਣਾ ਸਬਜ਼ੀਆਂ ਖਾ ਕੇ ਜੀ ਅੱਕ ਜਾਂਦਾ ਤਾਂ ਫਿਰ ਆਪਾਂ ਨੂੰ ਐਂ ਲੱਗਦਾ ਵੀ ਕੋਈ ਸਪੈਸ਼ਲ ਜਿਹੀ ਹੋਵੇ। ਤੇ ਦਾਲ ਤੇ ਗੰਢੇ ਤਾਂ ਸਭ ਦੇ ਘਰੇ ਹੀ ਹੁੰਦੇ ਆ, ਹੈ ਨਾ। ਆਪਾਂ ਕੀ ਕੀਤਾ ਜੀ, ਕੜਾਹੀ ਚੱਕੀ, ਕੜਾਹੀ ਦੇ ਵਿੱਚ ਪਾਇਆ ਜੀ ਨਾਰੀਅਲ ਦਾ ਤੇਲ। ਤੁਸੀਂ ਘਿਓ ਵੀ ਪਾ ਸਕਦੇ ਹੋ, ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਇਹ ਮੈਨੂੰ ਇਹ ਸਵਾਦ ਲੱਗਦਾ, ਮੈਂ ਇਹ ਪਾ ਲੈਂਦੀ ਹੈਗੀ ਆ, ਹੈ ਨਾ। ਆਪਾਂ ਕੇਰਾਂ ਥੋੜ੍ਹਾ ਜਿਹਾ ਵੱਧ ਪਾ ਕੇ ਤੇ ਚਲੋ ਜੀ ਆਪਾਂ ਇਹਨੂੰ ਰੱਖਤਾ ਗਰਮ ਹੋਣਾ। ਤੇ ਉੱਧਰੋਂ ਆਪਾਂ 8-9 ਪਿਆਜ਼ ਕੱਟੇ, 10 ਕੁ ਪਿਆਜ਼ ਕੱਟ ਲਏ, ਪਤਾ ਨਹੀਂ 11 ਸੀਗੇ ਭਾਈ। ਪਿਆਜ਼ ਕੱਟੇ ਤੇ ਆਪਾਂ ਇਹਨੂੰ ਤਲਣੇ ਰੱਖਤੇ। ਇਹਦੇ ਵਿੱਚ ਤੁਸੀਂ ਜੀਰਾ ਵੀ ਲਾ ਸਕਦੇ ਹੋ ਥੋੜ੍ਹਾ ਜਿਹਾ ਹਲਕਾ ਫੁਲਕਾ ਪਿਆਜ਼ਾਂ ਦੇ ਵਿੱਚ। ਛੋਟੇ ਪਿਆਜ਼ ਹੁੰਦੇ ਨੇ ਜਿਹੜੇ, ਇੱਕ ਤਾਂ ਬਾਹਲੇ ਵੱਡੇ ਹੁੰਦੇ ਆ, ਹੈ ਨਾ, ਉਹ ਤਾਂ ਨਹੀਂ ਲੋਟ ਆਉਂਦੇ ਭਾਈ, ਉਹ ਤਾਂ ਵਿੱਚੋਂ ਕੱਚੇ ਰਹਿ ਜਾਂਦੇ ਆ। ਇਹ ਛੋਟੇ ਛੋਟੇ। ਤੇ ਇਹ ਆਪਾਂ ਸਾਰੀ ਇਹ ਜਿਹੜੀ ਸਮੱਗਰੀ ਤਿਆਰ ਕੀਤੀ ਆ, ਉਹ ਵੀ ਤੁਹਾਨੂੰ ਦੱਸਦੇ ਆ ਵੀ ਆਪਾਂ ਪਿਆਜ਼, ਲਸਣ ਤੇ ਅਦਰਕ ਤੇ ਹਰੀਆਂ ਮਿਰਚਾਂ, ਟਮਾਟਰ, ਇਹ ਸਾਰਾ ਕੁਝ ਪਾ ਲੈਣਾ ਹੈਗਾ। ਉਧਰ ਪਿਆਜ਼ ਤਲ ਰਹੇ ਨੇ ਤੇ ਇੱਧਰ ਆਪਾਂ ਮਸਾਲਾ ਤਿਆਰ ਕਰ ਲੈਣਾ। ਫਟਾਫਟ ਕੰਮ, ਘੰਟਿਆਂ ਦਾ ਕੰਮ ਮਿੰਟਾਂ ਦੇ ਵਿੱਚ ਆਪਾਂ ਨਿਬੇੜ ਕੇ, ਮੈਂ ਕਹਿੰਦੀ ਹਾਂ ਨਾਲ ਦੀ ਨਾਲ ਆਪਾਂ ਬਣਾਉਣੇ ਨੇ ਗਰਮ ਗਰਮ ਫੁਲਕੇ ਤੇ ਆਪਾਂ ਖਾ ਲੈਣੇ ਨੇ। ਠੀਕ ਹੈ ਜੀ, ਭਾਵੇਂ ਤੰਦੂਰੀ ਖਾਓ ਇਹਦੇ ਨਾਲ ਤੇ ਭਾਵੇਂ ਚੁੱਲ੍ਹੇ ਵਾਲੇ ਖਾਓ, ਪਰ ਮੈਂ ਅੱਜ ਚੁੱਲ੍ਹੇ ਵਾਲੇ ਪਕਾਉਂਗੀ। ਦੋ ਫੁਲਕਿਆਂ ਦਾ ਕੀ ਤੰਦੂਰ ਬਾਲਾਂ ਤੇ ਪਹਿਲਾਂ ਬਾਲਣ ਬਾਲੂੰਗੀ ਤੇ ਫਿਰ ਉਹ ਤੰਦੂਰ ਤੇ ਰੋਟੀਆਂ ਪੱਕਣਗੀਆਂ, ਹੈ ਨਾ। ਫਿਰ ਉਹ ਦੋ ਲਾਹਤੀਆਂ ਤੇ ਚਲੋ ਤੰਦੂਰ ਠੰਡਾ ਰਹਿ ਜੂਗਾ। ਤੇ ਇੱਧਰ ਇਹ ਤਲੇ ਗਏ ਜੀ। ਜਿੰਨਾ ਚਿਰ ਇਹ ਤਲੇ ਜਾਂਦੇ ਨੇ, ਓਨਾ ਚਿਰ 'ਚ ਉਹ ਸਮਾਨ ਆਪਣਾ ਜਿਹੜਾ ਹੈਗਾ ਗ੍ਰਾਈਂਡਰ ਆਪਾਂ ਮਾਰ ਦੇਣਾ ਤੇ ਉਹ ਤਿਆਰ ਹੋ ਜਾਣਾ ਹੈਗਾ। ਠੀਕ ਹੈ ਜੀ, ਇਹਦਾ ਕਚਰ ਕੁੰਡਾ ਜਿਹਾ ਹੋ ਜਾਊਗਾ, ਨਾ ਹੀ ਕਿ ਜ਼ਿਆਦਾ ਪਾਣੀ ਨਹੀਂ ਨਿਕਲਣਾ ਹੈਗਾ। ਆਪਾਂ ਪਿਆਜ਼ ਕੱਢ ਲਏ ਜੀ ਵਿੱਚੋਂ ਕੌਲੇ ਦੇ ਵਿੱਚ ਤੇ ਇਹਨਾਂ ਨੇ ਆਹ ਦੇਖੋ ਉੱਤੋਂ ਉੱਤੋਂ ਭੂਰੇ ਭੂਰੇ ਜਿਹੇ ਹੋ ਗਏ, ਜਾਣੀ ਕਿ ਵਿੱਚੋਂ ਵੀ ਤਲੇ ਗਏ। ਪਿਆਜ਼ ਤਾਂ ਵੈਸੇ ਵੀ ਸਬਜ਼ੀ ਦੇ ਵਿੱਚ ਆ ਜੇ ਨਾ ਸਾਬਤਾ ਤੇ ਸਾਰਾ ਟੱਬਰ ਉਹਦੇ ਪਿੱਛੇ ਲੜ ਲੜ ਮਰ ਜਾਂਦਾ। ਉਹ ਕਹਿੰਦਾ ਮੈਂ ਖਾਣਾ ਤੇ ਉਹ ਕਹਿੰਦਾ ਮੈਂ ਖਾਣਾ, ਕਿਉਂਕਿ ਇਹ ਲੱਗਦਾ ਸਵਾਦ ਹੈ। ਤੇ ਮੈਂ ਕਹਿ ਦਿੰਦੀ ਹਾਂ ਮੈਂ ਖਾਣਾ, ਮੈਂ ਕਹਿੰਦੀ ਹਾਂ ਲੜੋ ਨਾ, ਸਾਂਝਾ ਬੰਦਾ ਖਾ ਲੂਗਾ, ਮੈਂ ਹੀ ਖਾ ਲੈਂਦੀ ਹਾਂ, ਕਾਹਤੋਂ ਲੜਾਈਆਂ ਕੀਤੀਆਂ ਨੇ, ਛੱਡੋ ਪਰਾਂ, ਲੜਿਆ ਲੁੜਿਆ ਨਾ ਕਰੋ, ਮੈਨੂੰ ਦੇ ਦਿਓ ਚੀਜ਼ ਇਹ ਜਿਹੜੀ ਜ਼ਿਆਦਾ ਵਧੀਆ ਬਣੀ ਹੈਗੀ ਹੈ। ਉਹ ਫਿਰ ਆਪਾਂ ਕੀ ਕੀਤਾ ਜੀ, ਘਿਓ ਉਹਦੇ ਵਿੱਚੋਂ ਨਾ ਥੋੜ੍ਹਾ ਜਿਹਾ ਕੱਢਤਾ ਜਿਹੜਾ ਕੜਾਹੀ ਦੇ ਵਿੱਚ ਪਿਆ ਸੀਗਾ, ਕਿਉਂਕਿ ਬਾਹਲਾ ਸੀਗਾ, ਬਾਹਲਾ ਆਪਾਂ ਕੀ ਕਰਨਾ ਹੈਗਾ। ਤੇ ਫਿਰ ਇਹ ਸਬਜ਼ੀ ਦੇ ਉੱਤੇ ਤਰਦਾ ਫਿਰੂਗਾ, ਉਹ ਹੋਰ ਸਬਜ਼ੀ ਦੇ ਕੰਮ ਆਜੂ, ਕਿਉਂਕਿ ਪਿਆਜ਼ ਵਾਲਾ ਸੀ, ਪਿਆਜ਼ ਤਲੇ ਸੀ ਤੇ ਰਸ ਪਿਆਜ਼ ਦਾ ਚਲਿਆ ਜਾਂਦਾ ਹੈਗਾ, ਉਹ ਵੀ ਕੰਮ ਦੀ ਚੀਜ਼ ਹੈਗੀ ਹੈ। ਉਹ ਮੈਂ ਪਾਸੇ ਕੱਢ ਕੇ ਰੱਖਤਾ ਤੇਲ ਦੇ ਵਿੱਚ, ਹੋਰ ਤੇਲ ਘਿਓ ਦੇ ਵਿੱਚ ਆਪਾਂ ਰਲਾਉਣਾ ਨਹੀਂ, ਸ਼ਾਮ ਨੂੰ ਸਬਜ਼ੀ ਦੇ ਕੰਮ ਆ ਜਾਊਗਾ। ਤੇ ਉਧਰ ਪਿਆਜ਼ ਭੁੰਨੇ ਜਾਂਦੇ ਤੇ ਉਧਰ ਟਮਾਟਰ ਜੀ ਹੋਰਿਆਂ ਨੂੰ ਆਪਾਂ ਕਹਿ ਤਾ ਵੀ ਆ ਜਾਓ ਤੁਸੀਂ, ਹੁਣ ਤੁਹਾਡੀ ਵੀ ਚਟਣੀ ਬਣਾਈਏ, ਹੈ ਨਾ। ਦੂਜੇ ਬੰਨੇ ਭਾਈ ਜਿਹੜੇ ਛੋਲੇ ਭਿਉਂ ਕੇ ਰੱਖੇ ਸੀ, ਕੌਲੀ ਛੋਲਿਆਂ ਦੀ ਮੈਂ ਭਿਉਂ ਕੇ ਰੱਖੀ ਸੀ, ਉਹਨਾਂ ਨੂੰ ਆਪਾਂ ਗਰਮ ਪਾਣੀ 'ਚ ਪਾ ਕੇ ਤੇ ਇਹਦੇ ਤੇ ਧਰਤਾ। ਮੈਂ ਕਿਹਾ ਚੱਲ ਤੁਸੀਂ ਵੀ ਹੋ ਜਾਓ ਠੀਕ, ਹੈ ਨਾ। ਇੱਧਰੋਂ ਆਪਾਂ ਪਿਆਜ਼ ਕੱਟੇ ਤੇ ਮਸਾਲੇ ਦੇ ਵਿੱਚ ਪਾ ਤੇ।
ਬਣਦੀ ਬੜੀ ਸਵਾਦ ਆ। ਮੈਂ ਕਹਿੰਦੀ ਹਾਂ ਕਿਆ ਬਾਤਾਂ। ਅੱਜ ਜ਼ਰੂਰ ਤੁਸੀਂ ਕੜਾਹੀ ਧਰਿਓ ਭਾਈ, ਜਿੰਨੀਆਂ ਜਾਣੀਆਂ ਮੈਨੂੰ ਮੇਰੀਆਂ ਭੈਣਾਂ ਦੇਖਦੀਆਂ ਤੇ ਜਿੰਨੇ ਮੇਰੇ ਭਰਾ ਦੇਖਦੇ ਆ ਭਾਈ, ਕਹਿ ਦਿਓ ਘਰਦਿਆਂ ਨੂੰ ਵੀ ਚੱਕੋ ਕੜਾਹੀ ਤੇ ਪਿਆਜ਼ ਦੀ ਤੇ ਛੋਲਿਆਂ ਦੀ ਸਬਜ਼ੀ ਬਣਾ ਕੇ ਦਿਓ ਸਾਨੂੰ। ਮੈਂ ਕਹਿੰਦੀ ਹਾਂ ਸ਼ਾਮ ਨੂੰ ਜ਼ਰੂਰ ਬਣਾ ਕੇ ਖਾਣੀ ਹੈ ਤੁਸੀਂ ਸਾਰਿਆਂ ਜਾਣਿਆਂ ਨੇ, ਤੇ ਬੜੀ ਸਵਾਦ ਲੱਗਦੀ ਹੈ, ਜਵਾਕਾਂ ਦੇ ਟਿਫਨ 'ਚ ਵੀ ਜਾ ਸਕਦੀ ਹੈ ਜੀ ਇਹ। ਹੁਣ ਤਾਂ ਛੁੱਟੀਆਂ ਚੱਲੀ ਜਾਂਦੀਆਂ। ਆਪਾਂ ਪਾਤੀ ਥੋੜ੍ਹੀ ਜਿਹੀ ਹਿੰਗ, ਠੀਕ ਹੈ ਜੀ। ਹਿੰਗ ਨਾਲ ਕੀ ਹੈ, ਛੋਲਿਆਂ ਦੀ ਦਾਲ ਆ ਇਹ, ਗੈਸ ਵਗੈਰਾ ਨਹੀਂ ਬਣਦੀ ਹੈਗੀ। ਤੇ ਵਿੱਚ ਪਾਤਾ ਜੀ ਨਮਕ, ਮਿਰਚ, ਮਸਾਲਾ, ਇਹ ਤਾਂ ਦੱਸਣ ਦੀ ਲੋੜ ਨਹੀਂ, ਇਹ ਤਾਂ ਆਪਾਂ ਪਾਉਣਾ ਹੀ ਪਾਉਣਾ ਹੈਗਾ। ਤੇ ਇਹ ਮੈਂ ਦੱਸਦੀ ਤਾਂ ਵੀ ਮੇਰੀਆਂ ਬੱਚੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਹੋਸਟਲਾਂ 'ਚ ਪੜ੍ਹਦੀਆਂ ਸੀਗੀਆਂ ਤੇ ਉਹਨਾਂ ਨੂੰ ਹੁਣ ਵਿਆਹ ਵੂਹ ਹੋ ਗਏ ਤੇ ਸਹੁਰੇ ਘਰੇ ਕੰਮ ਕਰਨਾ ਪੈਂਦਾ, ਨਹੀਂ ਪਤਾ ਸਬਜ਼ੀਆਂ ਭਾਜੀਆਂ ਦਾ ਜਿਨ੍ਹਾਂ ਨੂੰ। ਤੇ ਆਹ ਚੱਕੋ ਤੇ ਆਹ ਸਪੈਸ਼ਲ, ਤੇ ਨਾਲੇ ਸੱਸਾਂ ਖੁਸ਼ ਤੇ ਮੈਂ ਕਹਿੰਦੀ ਹਾਂ ਨਾਲੇ ਘਰ ਦੇ ਖੁਸ਼, ਤੇ ਆਹ ਬਣਾ ਕੇ ਖਵਾਓ ਉਹਨਾਂ ਨੂੰ, ਕਹਿ ਬਈ ਇਹ ਸਪੈਸ਼ਲ ਹੈ। ਕੋਈ ਚੀਜ਼ ਆ ਜਿਹੜੀ ਬਣਾਉਂਦੇ ਆ ਉਹਨਾਂ ਨੂੰ ਕਹਿੰਦੇ ਵੀ ਇਹ ਸਪੈਸ਼ਲ ਹੈ, ਵੇਖੀ ਰਾਜੀ ਹੁੰਦੇ ਘਰ ਦੇ। ਮੈਂ ਕਹਿੰਦੀ ਹਾਂ ਨਾ ਘਰ 'ਚ ਲੜਾਈ ਨਾ ਝਗੜਾ, ਤੇ ਸੱਸਾਂ ਫਿਰ ਸਲਾਹੁੰਦੀਆਂ ਫਿਰਨਗੀਆਂ ਆ ਜਾ ਕੇ ਗਲੀ ਗੁਆਂਢ ਦੇ ਵਿੱਚ, ਕਹਿਣਗੀਆਂ ਮੇਰੀ ਨੂੰਹ ਆਈ ਹੈ, ਇੱਕ ਸਪੈਸ਼ਲ ਸਬਜ਼ੀ ਬਣਾਈ ਆ। ਅੱਗੇ ਹੁਣ ਤਾਂ ਸਬਜ਼ੀ ਕਹਿ ਦਿੰਦੇ ਭਾਈ, ਅੱਗੇ ਕਹਿੰਦੇ ਮੇਰੀ ਨੂੰਹ ਆਈ ਹੈ ਤੇ ਸਪੈਸ਼ਲ ਦਾਲ ਧਰੀ ਆ ਸਾਡੇ, ਹਨਾ। ਆਹ ਲਓ ਜੀ, ਇਹ ਛੋਲੇ ਵੀ ਆਪਣੇ ਉਬਲ ਗਏ ਤੇ ਆਪਾਂ ਇਹ ਤਰੀ ਦੇ ਵਿੱਚ ਪਾ ਦੇਣੇ ਨੇ। ਮੈਂ ਕਹਿੰਦੀ ਹਾਂ ਤੁਸੀਂ ਲਓ ਨਜ਼ਾਰੇ ਜਾ ਕੇ ਤਰੀ ਦੇ ਵਿੱਚ, ਤੇ ਆਪਾਂ ਇਹਨੂੰ ਹਿਲਾ ਦੇਣਾ ਚੰਗੀ ਤਰ੍ਹਾਂ। ਘੋਟਣਾ ਨਹੀਂ ਹੈਗਾ ਭਾਈ, ਇਸ ਚੀਜ਼ ਦਾ ਧਿਆਨ ਰੱਖਿਓ, ਘੋਟਣੀ ਨਹੀਂ, ਆਪਾਂ ਨੂੰ ਦਿਸਣੀ ਚਾਹੀਦੀ ਹੈ ਵੀ ਛੋਲਿਆਂ ਦੀ ਦਾਲ ਆਪਾਂ ਖਾਈ ਜਾਂਦੇ ਹਾਂ। ਘੋਟੇ ਤੋਂ ਬਾਅਦ ਤਾਂ ਮੂੰਗੀ ਜਿਹੀ ਦੀ ਬਣ ਜੂਗੀ ਇਹ, ਪਤਾ ਹੀ ਨਹੀਂ ਕੀ ਕੜ੍ਹੀ ਬਣ ਜਾਂਦੀ ਹੈ। ਤੇ ਹੁਣ ਕੀ ਕੀਤਾ ਆਪਾਂ, ਥੋੜ੍ਹਾ ਜਿਹਾ ਰਿੰਨ ਕੇ ਇਹਨਾਂ ਨੂੰ ਆਪਾਂ ਪਾਤੇ ਜੀ ਜਿਹੜੇ ਆਪਣੇ ਪਿਆਜ਼ ਸੀਗੇ, ਠੀਕ ਹੈ ਜੀ। ਲਾਈਟ ਹੈ ਨਹੀਂ ਗੀ ਤਾਂ ਕਰਕੇ ਵੀਡੀਓ ਦੀ ਚਮਕ ਦਮਕ ਘੱਟ ਹੈ, ਹਨੇਰੀ ਆਈ ਜਾਂਦੀ ਸੀ ਤੇ ਲਾਈਟ ਵਗ ਗਈ, ਤੇ ਮੈਂ ਕਿਹਾ ਚੱਲ ਕੋਈ ਨਹੀਂ ਮਨਾ, ਇਹ ਆਪਣੇ ਜਿਹੜੀ ਚੱਲਦੀ ਹੈ ਨਾ ਮੋਬਾਇਲ ਦੀ ਲਾਈਟ, ਉਸੇ 'ਤੇ ਬਣਾ ਲੈਂਦੇ ਆਪਾਂ, ਤੇ ਨਾਲੇ ਜਦੋਂ ਬਣ ਜੂਗੀ ਪਤਾ ਲੱਗ ਜਾਂਦਾ ਹੈਗਾ, ਹਨਾ। ਤੇ ਆਹ ਲਓ ਜੀ, ਆਪਾਂ ਇਹਨੂੰ ਥੋੜ੍ਹਾ ਜਿਹਾ ਕਰਕੇ ਉਹ ਤਿਆਰ, ਤੇ ਇਹਨੂੰ ਆਪਾਂ ਰੇਝੇ ਪਾ ਲਿਆ ਤੇ ਥੋੜ੍ਹਾ ਜਿਹਾ ਦਿੱਤਾ ਜੀ ਢੱਕ। ਢਕੇ ਬਾਅਦ ਇਹਨੇ ਹੋ ਜਾਣਾ ਜੀ ਵਧੀਆ ਬਣ ਜਾਣਾ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਆਹ ਦੇਖੋ ਅੱਡੋ ਅੱਡ ਪਏ ਨੇ ਗੰਢੇ ਤੇ ਛੋਲਿਆਂ ਦੀ ਦਾਲ, ਤੇ ਵਧੀਆ ਬਣੀ ਹੈ। ਤੇ ਜੇ ਬਚ ਗਈ ਤਾਂ ਤੜਕੇ ਪਰੌਂਠਿਆਂ ਨਾਲ ਹੋਰ ਖਾਵਾਂਗੇ, ਕੇਰਾਂ ਆਪਾਂ ਫੁਲਕਿਆਂ ਨਾਲ ਖਾ ਲਾਂਗੇ। ਮੈਂ ਕਹਿੰਦੀ ਹਾਂ ਵੀ ਆਪਾਂ ਅੱਡੋ ਅੱਡ ਕੌਲੀਆਂ 'ਚ ਪਾ ਦਿਆਂਗੇ ਭਾਈ, ਜਿਹੜੇ ਦੀ ਬਚ ਗਈ ਆਪਦੀ ਰੱਖ ਲਓ, ਤੜਕੇ ਕੌਲੀ ਚੱਕ ਲਿਓ ਤੇ ਆਪਦੀ ਖਾ ਲਿਓ, ਹਨਾ। ਮੈਂ ਤਾਂ ਆਪਦੀ ਚੱਕ ਕੇ ਰੱਖ ਦੂੰਗੀ, ਫਿਰ ਦੇਖੀ ਜੇ ਕਿਸੇ ਦੀ ਨਾ ਬਚੀ ਤੇ ਮੈਂ ਫਿਰ ਦਿਖਾ ਦਿਖਾ ਖਾਊਂਗੀ। ਵਧੀਆ ਪਰੌਂਠੇ, ਲੱਛੇਦਾਰ ਪਰੌਂਠੇ ਤੇ ਉੱਤੇ ਸਬਜ਼ੀ। ਤੇ ਆਹ ਹੁਣ ਤੁਸੀਂ ਦੱਸੋ ਭਾਈ ਕਿਵੇਂ ਲੱਗੀ ਤੁਹਾਨੂੰ, ਤੇ ਪਲੀਜ਼ ਪਿੰਡ ਦਾ ਸ਼ਹਿਰ ਦਾ ਨਾਂ ਦੱਸਿਆ ਕਰੋ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਬੱਚੇ।